ਪੰਜਾਬ ਸਰਕਾਰ ਦੇ NRI ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸੰਧੂ ਕੈਨੇਡਾ ਦੌਰੇ ਤੇ। Sukhi Bath ਨੇ ਮੋਟਰ ਸਰੀ 'ਚ ਸੁਖਜਿੰਦਰ ਸੰਧੂ ਦਾ ਕੀਤਾ ਸਵਾਗਤ। ਸੁਖਜਿੰਦਰ ਸੰਧੂ ਨੇ NRIs ਦੀ ਹਰ ਸਮੱਸਿਆ ਹੱਲ ਕਰਨ ਦੀ ਆਖੀ ਗੱਲ। ਸਰੀ ਕੈਨੇਡਾ ਦੇ ਪ੍ਰਮੁੱਖ ਕਾਰੋਬਾਰੀ ਅਦਾਰਿਆਂ ਦੇ ਮੁਖੀ ਸ਼੍ਰੀ Sukhi Bath ਵੱਲੋਂ ਅੱਜ ਉਹਨਾਂ ਦੇ Sukhi Bath ਟਰੱਕ ਸੈਂਟਰ ਦੇ ਦਫ਼ਤਰ ਵਿਖੇ ਪੰਜਾਬ ਸਰਕਾਰ ਦੇ NRI ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਪਹੁੰਚੇ, ਜਿੱਥੇ ਉਹਨਾਂ ਦਾ Sukhi Bath ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਅਧਿਕਾਰਿਤ ਦੌਰੇ ਤੇ ਆਏ NRI ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਨੇ ਉੱਘੇ ਪ੍ਰਵਾਸੀ ਭਾਰਤੀ Sukhi Bath ਨਾਲ ਪੰਜਾਬ ਦੇ NRIs ਨਾਲ ਜੁੜੇ ਕਈ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਅਤੇ ਉਹਨਾਂ ਨਾਲ ਕਈ ਸੁਝਾਅ ਵੀ ਸਾਂਝੇ ਕੀਤੇ। Sukhi Bath ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਵਿਦੇਸ਼ਾਂ ਵਿੱਚ ਵਸਦੇ NRIs ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਮੌਕੇ ਤੇ ਕਮਿਸ਼ਨ ਮੈਂਬਰ ਸੁਖਜਿੰਦਰ ਸਿੰਘ ਸੰਧੂ ਨੇ ਕਿਹਾ ਕਿ ਪ੍ਰਵਾਸੀ ਪੰਜਾਬੀਆਂ ਦੇ ਹਿੱਤਾਂ ਨਾਲ ਜੁੜੇ ਮਾਮਲਿਆਂ ਦੇ ਨਿਪਟਾਰੇ ਲਈ NRI ਕਮਿਸ਼ਨ ਕਾਇਮ ਕੀਤਾ ਗਿਆ, ਜੋ ਪੰਜਾਬੀ ਪ੍ਰਵਾਸੀ ਭਾਵੇਂ ਕਿਸੇ ਵੀ ਦੇਸ਼ ਵਿੱਚ ਵਸਦੇ ਨੇ, ਆਪਣਾ ਮਾਮਲਾ ਪੰਜਾਬ ਸਰਕਾਰ ਦੀ ਵੈਬਸਾਈਟ NRI ਕਮਿਸ਼ਨ ਤੇ ਜਾ ਕੇ ਦੱਸ ਸਕਦੇ ਨੇ, ਜਿਸ ਦਾ ਹੱਲ ਤੁਰੰਤ ਹੀ ਕੁਝ ਹੀ ਦਿਨਾਂ ਵਿੱਚ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਕੀਤਾ ਜਾਵੇਗਾ। ਇਸ ਮੌਕੇ ਤੇ Sukhi Bath ਦੇ ਨਾਲ Sukhi Bath ਦੀ ਬੇਟੀ, Sukhi Bath ਮੋਟਰ ਦੇ GM ਮੈਡਮ ਜੀਵਨ ਬਾਠ, ਡਾਇਰੈਕਟਰ ਰਾਜਕਮਲ ਸਿੰਘ, ਲਾਲੀ ਬਾਠ ਅਤੇ ਸ਼ੀਤਲ ਜੋੜਾ ਨੇ ਵੀ ਸੁਖਜਿੰਦਰ ਸਿੰਘ ਸੰਧੂ ਦਾ ਭਰਵਾਂ ਸਵਾਗਤ ਕੀਤਾ। ਜੇਕਰ ਕਿਸੇ ਵੀ ਪ੍ਰਵਾਸੀ ਪੰਜਾਬੀ ਨੂੰ ਕਿਸੇ ਕਿਸਮ ਦੀ ਮਦਦ ਦੀ ਲੋੜ ਹੋਵੇ, ਉਹ NRI ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਨਾਲ ਹੇਠ ਲਿਖੇ WhatsApp number ਅਤੇ ਈਮੇਲ ਰਾਹੀਂ ਕਿਸੇ ਵੀ ਵਕਤ ਸੰਪਰਕ ਕਰ ਸਕਦੇ ਨੇ।
ਜਿੰਨੇ ਵੀ ਮੇਰੇ ਵੀਰ ਭੈਣ ਭਰਾ, NRI ਵੀਰ ਮੇਰੇ, ਪ੍ਰਵਾਸੀ ਵੀਰ ਮੇਰੇ ਮੈਨੂੰ ਸੁਣ ਰਹੇ ਆ, ਮੈਨੂੰ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਨਮਸਕਾਰ। ਮੇਰਾ ਨਾਮ ਸੁਖਜਿੰਦਰ ਸਿੰਘ ਸੰਧੂ, ਮੈਂ NRI commission Punjab state ਦਾ ਮੈਂਬਰ ਹਾਂ। ਮਾਨ ਸਰਕਾਰ ਨੇ ਪਿਛਲੇ 16 ਮਾਰਚ ਨੂੰ ਹੀ ਮੈਨੂੰ ਇਹ ਜੁਆਇਨ ਕਰਾਇਆ ਔਰ ਸਪੈਸ਼ਲ ਕਰਕੇ ਮਾਨ ਸਰਕਾਰ ਨੇ ਮੈਨੂੰ ਬਾਹਰ NRI ਭੇਜਿਆ ਔਰ ਵੀ NRIਆਂ ਨੂੰ ਅਵੇਅਰਨੈਸ ਕਰਨ ਵਾਸਤੇ ਵੀ ਉਹਨਾਂ ਦੀਆਂ ਇੱਥੇ ਬੈਠਿਆਂ ਹੀ ਪ੍ਰੋਬਲਮ ਸਮੱਸਿਆ ਕਿੱਦਾਂ ਹੱਲ ਹੋ ਸਕਦੀ ਹੈ। ਉਹ ਸਾਡਾ ਇੱਕ ਈਮੇਲ ਹੈ, ਇੱਕ ਨੰਬਰ ਹੈ, ਉਹ ਵੀ ਤੁਹਾਨੂੰ ਮੈਂ ਦੇਵਾਂਗਾ। ਉਸ ਰਾਹੀਂ ਤੁਸੀਂ ਆਪਦਾ ਮੇਲ ਪਾ ਸਕਦੇ ਹੋ, ਕੰਟੈਕਟ ਫੋਨ ਵੀ ਕਰ ਸਕਦੇ ਹੋ ਔਰ ਇੱਥੇ ਬੈਠੇ ਹਾਂ ਤੁਹਾਡੀ ਕੋਈ ਵੀ ਕਿਸੇ ਵੀ ਮੇਰੇ NRI ਵੀਰ ਭਰਾ ਦੀ ਕੋਈ ਵੀ ਸਮੱਸਿਆ ਹੋ, ਕੋਈ ਵੀ ਪ੍ਰੋਬਲਮ ਆ, ਭਾਵੇਂ ਜਾਂ ਕੋਈ ਉਹਨਾਂ ਦਾ ਵਿਆਹ ਸ਼ਾਦੀ ਦਾ ਕੋਈ ਮੈਟਰ ਆ ਜਾਂ ਕੋਈ ਪ੍ਰਾਪਰਟੀ ਦਾ ਕੋਈ ਮੈਟਰ ਆ ਉੱਥੇ ਪੰਜਾਬ ਦੇ ਵਿੱਚ ਕਿਤੇ, ਜਾਂ ਕੋਈ ਨਾ ਰੱਬ ਨਾ ਕਰੇ ਵੀ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਹੋਰ ਵੀ ਕੋਈ NRI ਇੱਥੇ ਮਿਸ ਹੈਪਨਿੰਗ ਜਾਂ ਮਿਸ ਐਕਸੀਡੈਂਟ ਵਗੈਰਾ ਕੁਛ ਇਹੋ ਜਿਹੀ ਘਟਨਾ ਘਟ ਜਾਂਦੀ ਹੈ, ਉਹਦੀ ਬੋਡੀ ਲੈ ਆਉਣ ਵਾਸਤੇ ਇੱਥੇ ਲੋਕ ਗੋ ਫੰਡ ਇਕੱਠਾ ਕਰਦੇ ਆ।
ਉਹਦੀ ਨੀਡ ਨਹੀਂ ਹੈਗੀ, ਲੋੜ ਨਹੀਂ ਹੈਗੀ। ਤੁਸੀਂ ਸਿਰਫ ਇੱਕ ਮੇਲ ਕਰੋ ਪੰਜਾਬ ਸਰਕਾਰ ਨੂੰ, ਸਾਨੂੰ ਮੇਲ ਕਰੋ, ਉਹ ਵਿਦਇਨ ਅ ਵੀਕ ਸਾਰਾ ਪ੍ਰੋਸੀਜਰ ਕਰਕੇ ਤੇ ਉਹ ਬਿਨਾਂ ਤੁਹਾਡੇ ਖਰਚੇ ਤੋਂ, ਬਿਨਾਂ ਹੀ ਉਹ ਫੰਡ ਇਕੱਠਾ ਕੀਤੇ ਫੰਡ ਕੀਤਾ, ਉਹ ਪੰਜਾਬ ਸਰਕਾਰ ਤਤਪਰ ਹੈ, ਉਹ ਬੋਡੀ ਉੱਥੇ ਤੁਹਾਨੂੰ ਮੰਗਾ ਕੇ ਦਿੰਦੀ ਹੈ, ਪੂਰੀ NRI ਦੀ ਹੈਲਪ ਕਰਦੀ ਹੈ। ਹੋਰ ਵੀ ਮੇਰੇ NRI ਵੀਰ, ਕਿਸੇ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਸਮੱਸਿਆ, ਉਹ NRI ਨੇ ਕਮਿਸ਼ਨ ਬਣਿਆ ਹੈ। ਇਹ NRI commission, ਪਹਿਲਾਂ ਲੋਕ ਕੀ ਕਰਦੇ ਸੀ NRI ਵੀਰ ਵੀਰੇ, ਇੱਕ NRI ਸਭਾ ਹੁੰਦੀ ਸੀ। ਇਹ NRI ਸਭਾ ਇੱਕ ਵੱਖਰੀ ਹੈ, ਉਹ ਵੱਖਰੀ ਬਣੀ। ਇਹ NRI commission ਹੈ। ਇਹ ਕਮਿਸ਼ਨ ਹੈ ਤੁਹਾਡੇ NRIਆਂ ਦੇ ਸੋਲੂਸ਼ਨ ਵਾਸਤੇ, ਪ੍ਰੋਬਲਮਾਂ ਸੋਲਵ ਕਰਨ ਵਾਸਤੇ, ਉਹਦਾ ਹੱਲ ਕਰਨ ਵਾਸਤੇ। ਸਾਡਾ ਉੱਥੇ ਹੀ ਕੋਰਟ ਲੱਗਦਾ ਹੈ। ਤੇ ਮੇਰੇ ਨਾਲ ਇੱਕ ਹੋਰ ਵੀ IAS ਅਫਸਰ ਵੇਨੂ ਪ੍ਰਸਾਦ ਜੀ ਮੈਂਬਰ ਨੇ, ਸਾਡੇ PCS ਅਫਸਰ ਸਾਡੇ ਸੈਕਟਰੀ ਹੈ, ਕਾਫੀ ਵੱਡਾ ਕਾਫੀ ਸਟਾਫ ਹੈ। ਈਮੇਲ ਦਾ ਕੋਈ ਵੀ ਸਾਨੂੰ ਕੋਈ ਈਮੇਲ, ਕੋਈ ਵੀ NRI ਵੀਰ ਕੋਈ ਵੀ ਸਾਨੂੰ ਈਮੇਲ ਕਰਦਾ, ਅਸੀਂ ਵਿਦਇਨ 24 ਆਵਰਸ ਉਹਦਾ ਜਵਾਬ ਦਿੰਦੇ ਹਾਂ। ਉਹਦੀ ਕੋਈ ਵੀ ਉਹਦੀ ਸਮੱਸਿਆ, ਪ੍ਰੋਬਲਮ ਹੈ, ਉਹਦਾ ਪੂਰਾ ਸੁਣਦੇ ਹਾਂ, ਉਹ ਪੂਰਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਆਪਣਾ ਉਹਦੇ ਬੈਠੇ ਹੀ ਉਹਦਾ ਹੱਲ ਲੱਭਿਆ ਜਾਵੇ।
Bureau report, Chardikla Time TV.